ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਉਹ ਚੁੱਕਿਆ ਸੀਗਾ ਤੇ ਆਮ ਆਦਮੀ ਦੀ ਆਵਾਜ਼ ਜਿਹੜੀ ਬੁਲੰਦ ਕੀਤੀ ਸੀ, ਤੇ ਦੋ ਵਾਰੀ ਇੱਥੋਂ ਸਰਦਾਰ ਹਰਭਜਨ ਸਿੰਘ ਈਟੀਓ ਜੋ ਇੱਥੋਂ ਦੇ ਮੰਤਰੀ ਆ, ਉਹਨਾਂ ਨੂੰ ਇਹਨਾਂ ਨੇ ਪਿੰਡ ਦੇ ਵਿੱਚੋਂ ਤਿੰਨ ਸੌ ਪੈਂਹਠ ਪੈਂਹਠ ਵੋਟਾਂ ਤੇ ਦੂਜੀ ਵਾਰੀ ਉਦੋਂ ਵੀ ਵੱਧ ਵੋਟਾਂ ਦੇ ਨਾਲ ਜਿਹੜਾ ਵਾ ਪਿੰਡ ਦੇ ਵਿੱਚੋਂ ਉਹਨਾਂ ਨੂੰ ਫਤਵਾ ਦਵਾਇਆ ਸੀ। ਪਰ ਅੱਜ ਇਹਨਾਂ ਨੇ ਭਰੇ ਤੇ ਦੁਖੀ ਮਨ ਦੇ ਨਾਲ ਜੋ ਕੁਝ ਸਾਨੂੰ ਦੱਸਿਆ ਕਿ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਪਿੰਡਾਂ ਦੇ ਵਿੱਚ ਸਾਡੇ ਜਦੋਂ ਲੀਡਰ ਆਉਣਗੇ ਉਦੋਂ ਉਹਨਾਂ ਨੂੰ ਸਵਾਲ ਕਰਿਆ ਕਰੋ, ਉਹਨਾਂ ਨੂੰ ਗੱਲ ਪੁੱਛਿਆ ਕਰੋ, ਤੇ ਅੱਜ ਉਹ ਜਿਹੜੇ ਲੋਕ ਸਵਾਲ ਕਰਦੇ ਉਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਕਿਸ ਕਦਰ ਤੱਕ ਜਾ ਸਕਦੇ ਆ, ਉਹ ਤੁਹਾਡੇ ਸਾਹਮਣੇ ਦੱਸਣ ਲੱਗੇ ਆ। ਆ ਮੇਰੇ ਹੱਥ ਦੇ ਵਿੱਚ ਇੱਕ ਐਫ ਆਈ ਆਰ ਫੜੀ ਆ। ਇਹ ਕਾਹਦੀ ਐਫ ਆਈ ਆਰ ਆ? ਛੱਬੀ ਦੀ। ਵੀ ਇਹ ਸਾਡੇ ਜਿਹੜੇ ਬਲਾਕ ਦੇ ਸਰਦਾਰ ਵਰਿੰਦਰਜੀਤ ਸਿੰਘ ਆ, ਉਹਨਾਂ ਦੇ ਤੇ ਉਹਨਾਂ ਦੇ ਦੋ ਭਾਈਆਂ ਦੇ ਉੱਤੇ ਛੱਬੀ ਤੇ ਇੱਕ ਸਾਡੇ ਬਲਾਕ ਦੇ ਖਜ਼ਾਨਚੀ ਆ ਸਰਦਾਰ ਸੁਖਪਾਲ ਸਿੰਘ, ਉਹਨਾਂ ਦੇ ਉੱਤੇ ਜਿਹੜਾ ਵਾ ਪਰਚਾ ਦਰਜ ਕਰਾ ਦਿੱਤਾ ਛੱਬੀ ਦਾ ਥਾਣਾ ਜੰਡਿਆਲੇ ਦੇ ਵਿੱਚ। ਤੇ ਪਰਚਾ ਦਰਜ ਕਿਉਂ ਕਰਾਇਆ? ਜਿੱਥੇ ਆਪਾਂ ਖਲੋਤੇ ਆ ਇਸੇ ਜਗ੍ਹਾ ਦੇ ਉੱਤੇ ਆ ਵੇਖੋ, ਇੱਟਾਂ ਤੁਹਾਨੂੰ ਪੁੱਟੀਆਂ ਦਿਖਦੀਆਂ ਹੋਣਗੀਆਂ ਕਿਉਂਕਿ ਇੱਥੇ ਨਵੀਂ ਸੜਕ ਬਣਨੀ ਆ। ਇੱਥੇ ਸਾਡੀਆਂ ਨਰੇਗਾ ਵਾਲੀਆਂ ਭੈਣਾਂ, ਬੀਬੀਆਂ, ਮਜ਼ਦੂਰ ਜਿਹੜੀਆਂ ਵਾ ਉਹ ਇੱਥੇ ਇੱਕ ਦਿਨ ਕੰਮ ਕਰ ਰਹੀਆਂ ਸੀਗੀਆਂ ਤੇ ਇਹਨਾਂ ਨੇ ਸਰਦਾਰ ਵਰਿੰਦਰਜੀਤ ਸਿੰਘ ਨੇ, ਜੋ ਸਾਡੀਆਂ ਜਥੇਬੰਦੀਆਂ ਦਾ ਸੰਵਿਧਾਨ ਆ ਕਿ ਆਪਣੇ ਭਾਈਆਂ ਦਾ ਖਿਆਲ ਰੱਖਣਾ ਵਿਸ਼ੇਸ਼ ਕਰਕੇ, ਇਹਨਾਂ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ, ਚਾਹ ਪਾਣੀ ਪਿਆਇਆ, ਇੱਥੋਂ ਉਹਨਾਂ ਨੂੰ ਜੋ ਵੀ ਜਿੰਨੀ ਕੁ ਸੇਵਾ ਹੋ ਸਕਦੀ ਉਹ ਕੀਤੀ ਤੇ ਅਚਾਨਕ ਉਹਨਾਂ ਨਾਲ ਗੱਲ ਛੇੜ ਲਈ ਵੀ ਤੁਹਾਨੂੰ ਜਿਹੜੀ ਦਿਹਾੜੀ ਆ ਕਿੰਨੀ ਦਿੰਦੇ ਆ ਤੇ ਕਿੰਨੇ ਦਿਨਾਂ ਬਾਅਦੋਂ ਮਿਲ ਜਾਂਦੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਸਾਨੂੰ ਅੱਜ ਵੀਹ ਪੰਜੀ ਦਿਨ ਹੋ ਗਏ ਆ ਕੋਈ ਦਿਹਾੜੀ ਨਹੀਂ ਮਿਲਦੀ, ਦਿਹਾੜੀ ਜਿਹੜੀ ਆ ਉਹ ਬੜੀ ਬੜੀ ਲੇਟ ਆਉਂਦੀ ਆ। ਇੱਕ ਗੱਲ ਤੇ ਕਲੀਅਰ ਆ, ਮੈਂ ਇੱਥੇ ਸਾਫ਼ ਕਰਦਾ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਤੇ ਸਾਫ਼ ਆ ਕਿ ਜੇ ਦਸ ਬੰਦੇ ਕੰਮ ਕਰਦੇ ਆ ਤੇ ਪੈਂਤੀਆਂ ਪੈਂਤੀਆਂ ਬੰਦਿਆਂ ਦੀਆਂ ਦਿਹਾੜੀਆਂ ਲੱਗਦੀਆਂ। ਇਹ ਗੱਲ ਕਲੀਅਰ ਆ, ਇਹ 'ਚ ਕੋਈ ਦੋ ਕੱਟ ਨਹੀਂ। ਸਿਰਫ ਇਹ ਆ ਵੀ ਇਹਦੇ ਉੱਤੇ ਜਾਂਚ ਨਹੀਂ ਹੁੰਦੀ ਤੇ ਕਿਹੜਾ ਕਿਹੜਾ ਬੰਦਾ ਜਿਹੜਾ ਵਾ ਉਹ ਜਾਂਚ ਕਰਾਵੇ, ਕਿੱਥੇ ਕਿੱਥੇ ਜਾਂਚ ਕਰਾਵੇ। ਪਰ ਫਿਰ ਵੀ ਜਾਂਚ ਕਰਾਉਣ ਦੀ ਜਿਹੜੀ ਰੀਤ ਵਾ ਉਹ ਤੋਰੀ ਕਿਹਨੇ ਆ? ਆਮ ਆਦਮੀ ਪਾਰਟੀ ਨੇ। ਜਦੋਂ ਆਮ ਆਦਮੀ ਪਾਰਟੀ ਨਵੀਂ ਨਵੀਂ ਆਈ ਉਦੋਂ ਇਹ ਸਭ ਤੋਂ ਪਹਿਲਾਂ ਹਸਪੀਟਲਾਂ ਦੇ ਵਿੱਚ ਭੱਜ ਭੱਜ ਕੇ ਗਈ ਵੀ ਆਪਾਂ ਵੇਖਣਾ ਵੀ ਡਾਕਟਰ ਸਹੀ ਕੰਮ ਕਰਦੇ ਆ। ਫਿਰ ਇਹ ਭੱਜ ਭੱਜ ਕੇ ਸਕੂਲਾਂ 'ਚ ਗਈ, ਇਹਨਾਂ ਨੇ ਜਾ ਕੇ ਸਬਜ਼ੀਆਂ 'ਚ ਟਮਾਟਰ ਚੈੱਕ ਕੀਤੇ ਜਾ ਕੇ ਉੱਥੇ, ਇੱਥੋਂ ਤੱਕ ਇਹਨਾਂ ਨੇ ਸਾਰਾ ਕੰਮ ਕੀਤਾ। ਪਰ ਜਦੋਂ ਇਹਨਾਂ ਦੇ ਜਿਹੜੇ ਵਰਕਰ ਵਾ ਉਹ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਹ ਗੱਲ ਪੁੱਛ ਲੈਣ ਜੇ ਕਿਤੇ ਕਿਤਾਈ ਵੀ ਇਹਦੇ ਵਿੱਚ ਤੁਹਾਨੂੰ ਨਰੇਗਾ ਜਿਹੜੀ ਦਿਹਾੜੀ ਆ ਉਹ ਟਾਈਮ ਸਿਰ ਆਉਂਦੀ ਆ ਤੇ ਕਿੰਨੀ ਮਿਲਦੀ ਆ, ਤੇ ਕਿੱਡਾ ਕੁ ਵੱਡਾ ਲੋੜਾ ਆ ਗਿਆ ਇਹਦੇ ਵਿੱਚ। ਸਾਡੇ ਬਲਾਕ ਦੇ ਜਿਹੜੇ ਆਗੂ ਸਾਹਿਬਾਨ ਆ ਸਰਦਾਰ ਵਰਿੰਦਰਜੀਤ ਸਿੰਘ ਆ, ਇਹਨਾਂ ਜਦੋਂ ਇਹ ਗੱਲ ਅਚਾਨਕ ਸਹਿਜ ਸੁਭਾਏ ਕਰ ਦਿੱਤੀ, ਇਹਨਾਂ ਵੱਲੋਂ ਵੀ ਇਹ ਗੱਲ ਆ ਗਈ ਸਾਰੇ ਸਾਥੀਆਂ ਵੱਲੋਂ ਵੀ ਹਾਂ ਇਹ ਪੁੱਛਣਾ ਚਾਹੀਦਾ ਕਿਹੜੀ ਗੱਲ ਆ। ਤੇ ਉਹਨਾਂ ਨੇ ਜਦੋਂ ਬੀਬੀਆਂ ਭੈਣਾਂ ਨੇ ਦੱਸਿਆ ਵੀ ਸਾਨੂੰ ਤੇ ਵੀਹ ਵੀਹ ਦਿਨ, ਪੱਚੀ ਪੱਚੀ ਦਿਨ ਜਾਂ ਮਹੀਨਾ ਮਹੀਨਾ ਜਾਂ ਲਾ ਲਓ ਪੰਦਰਾਂ ਪੰਦਰਾਂ ਜਿਹੜੇ ਪੈਸੇ ਆ ਉਹ ਲੇਟ ਆਉਂਦੇ ਆ। ਤੇ ਇਹਨਾਂ ਨੇ ਉਹਨਾਂ ਦਾ ਦੁੱਖ ਜਿਹੜਾ ਇੱਕ ਵੀਡੀਓ ਬਣਾ ਕੇ ਤੇ ਵੀਡੀਓ ਦੇ ਰੂਪ ਵਿੱਚ ਜਨਤਾ ਸਾਹਮਣੇ ਲਿਆਂਦਾ ਵੀ ਆਹ ਜਿਹੜੇ ਦਿਹਾੜੀਦਾਰ ਆ, ਜਿਨ੍ਹਾਂ ਨੇ ਸਵੇਰੇ ਦਿਹਾੜੀ ਲਾ ਕੇ ਸ਼ਾਮ ਨੂੰ ਪ੍ਰਸ਼ਾਦਾ ਉਹਨਾਂ ਦੇ ਘਰ ਤਾਂ ਪੱਕਣਾ ਜੇ ਦਿਹਾੜੀ ਦੇ ਪੈਸੇ ਉਹਨਾਂ ਦੇ ਹੱਥਾਂ 'ਚ ਹੋਣ, ਜਿਹਨੂੰ ਅਸੀਂ ਪੰਜਾਬੀ 'ਚ ਇਹ ਵੀ ਕਹਿੰਦੇ ਆ ਕਿ ਮੁੜਕਾ ਸੁੱਕਣ ਤੋਂ ਪਹਿਲਾਂ ਦਿਹਾੜੀਦਾਰਾਂ ਦੇ ਪੈਸੇ ਉਹਨਾਂ ਦੇ ਹੱਥ 'ਚ ਚਾਹੀਦੇ ਆ। ਜੇ ਇਹ ਦੇ ਦਈਏ ਤੇ ਫਿਰ ਫਲ ਮਿਲਦਾ। ਇਹ ਸਾਡੀ ਪੰਜਾਬੀ 'ਚ ਕਹਾਵਤ ਆ ਕਿ ਜੇ ਮੁੜਕਾ ਸੁੱਕਣ ਤੋਂ ਪਹਿਲਾਂ ਆਪਾਂ ਉਹਨਾਂ ਦੇ ਪੈਸੇ ਉਹਨਾਂ ਦੇ ਹੱਥਾਂ 'ਚ ਦੇ ਦਈਏ ਤੇ ਫਿਰ ਫਲ ਮਿਲਦਾ। ਤੇ ਇਹਨਾਂ ਨੇ ਵੀਡੀਓ ਪਾਤੀ। ਵੀਡੀਓ ਪਾਉਣ ਤੋਂ ਬਾਅਦ ਸਾਡੇ ਇਸੇ ਖੇਲਾ ਪਿੰਡ ਦੇ ਜਿਹੜੇ ਸਾਡੇ ਮੋਹਤਬਰ ਆ ਉਹ ਭੜਕ ਉੱਠੇ। ਉਹਨਾਂ ਮੋਹਤਬਰਾਂ ਨੇ ਜਿਹੜਾ ਵਾ ਸਰਦਾਰ ਵਰਿੰਦਰਜੀਤ ਸਿੰਘ ਅੰਮ੍ਰਿਤ ਵੇਲੇ ਸਵੇਰੇ ਸੈਰ ਕਰਨ ਗਏ ਸੱਤ ਵਜੇ, ਉਹਨਾਂ ਨੂੰ ਘੇਰ ਕੇ ਪੁੱਛਿਆ ਵੀ ਤੁਸੀਂ ਵੀਡੀਓ ਕਿਉਂ ਪਾਈ ਆ? ਉੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਜਿਹੜੀ, ਉਹਨਾਂ ਨੇ ਆਪਣਾ ਭਾਈ ਸਾਹਿਬ ਸੱਦ ਲਿਆ ਤੇ ਇਕੱਲੇ ਹੀ ਇਹਨਾਂ ਨੇ ਆਪਣੇ ਭਾਈਆਂ ਨੂੰ ਫੋਨ ਕੀਤਾ, ਉੱਥੇ ਚਲ ਗਏ। ਕੋਈ ਉੱਥੇ ਕਿਰਪਾਨ ਨਹੀਂ, ਕੋਈ ਬੇਸਬਾਲ ਨਹੀਂ, ਕੋਈ ਉੱਥੇ ਗੰਡਾਸੀ ਨਹੀਂ, ਕੋਈ ਇਹੋ ਜਿਹੀ ਇਹਨਾਂ ਦੇ ਹੱਥਾਂ ਦੇ ਵਿੱਚ ਚੀਜ਼ ਨਹੀਂ ਆ। ਖਾਲੀ ਹੱਥ ਉਹ ਵੀਰ ਆ, ਖਾਲੀ ਹੱਥ ਇਹ ਆ। ਤੂੰ ਤੂੰ ਮੈਂ ਮੈਂ ਹੋਈ ਇੱਕ ਦੂਜੇ ਨਾਲ, ਮਾੜਾ ਚੰਗਾ ਜਿੰਨਾ ਮੈਨੂੰ ਪਿੰਡ ਚੋਂ ਪਤਾ ਲੱਗਾ ਵੀ ਹੋ ਸਕਦਾ ਧੱਕਾ ਮੁੱਕਾ ਜਿਹੜਾ ਵਾ ਉਹ ਚਾਹੇ ਥੋੜਾ ਬਹੁਤਾ ਹੋਇਆ ਹੋਵੇ, ਪਰ ਜਿਹੜੀ ਇਸ ਵਕਤ ਧਿਰ ਵਾ ਜਿਹੜੀ ਇੱਥੇ ਜਿਹੜੀ ਉਸ ਧਿਰ ਨੇ ਕੀ ਕੀਤਾ, ਜਿਹੜੀ ਜਾਣੀ ਕਿ ਹਾਕਮ ਧਿਰ ਵਾ, ਉਹਨੂੰ ਆਪਾਂ ਹਾਕਮ ਧਿਰ ਕਹਿ ਸਕਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਦੀ ਹਾਕਮ ਧਿਰ ਆ, ਜਿਹੜੇ ਪਿੰਡ ਦੇ ਮੋਹਤਬਰ ਆ, ਜਿਹੜੇ ਸਰਪੰਚੀ ਲੜੀ ਜਿਨ੍ਹਾਂ ਨੇ, ਉਹਨਾਂ ਬੰਦਿਆਂ ਨੇ ਕੀ ਕੀਤਾ ਵੀ ਇੱਕ ਮਜ਼ਦੂਰ ਸਾਥੀ ਲੈ ਕੇ ਜਿਹੜਾ ਕਿਤੇ ਦੂਰ ਦਿਹਾੜੀ ਤੇ ਪਿੰਡ ਦੇ ਵਿੱਚ ਜਿਹੜਾ ਵਾ ਉਹ ਕਿਸੇ ਦੀ ਦਿਹਾੜੀ ਗਿਆ ਸੀਗਾ, ਉਹਨੂੰ ਲਿਆ ਕੇ ਤੇ ਉਹਦੇ ਧਨੀਆ ਗੋਡਣ ਵਾਸਤੇ ਗਿਆ ਸੀ, ਜੋ ਪਿੰਡ ਵਾਲਿਆਂ ਦੱਸਿਆ ਵੀ ਧਨੀਆ ਗੋਡਣ ਵਾਸਤੇ, ਉਹਨੂੰ ਲਿਆ ਕੇ ਉਹਦੇ ਸੱਟ ਲਾ ਕੇ ਤੇ ਇਹਨਾਂ ਚਾਰ ਬੰਦਿਆਂ ਦੇ, ਤਿੰਨ ਭਰਾਵਾਂ ਤੇ ਸਰਦਾਰ ਵਰਿੰਦਰਜੀਤ ਸਿੰਘ ਦੇ ਤੇ ਚੌਥੇ ਸਾਡੇ ਬਲਾਕ ਦੇ ਖਜ਼ਾਨਚੀ ਸਰਦਾਰ ਸੁਖਪਾਲ ਸਿੰਘ ਦੇ ਉੱਤੇ ਪਰਚਾ ਦਰਜ ਕਰਾ ਦਿੱਤਾ ਛੱਬੀ ਦਾ। ਤੇ ਸਰਦਾਰ ਸੁਖਪਾਲ ਸਿੰਘ ਆਪਣੀ ਲੜਕੀ ਨੂੰ ਛੱਡਣ ਜਾ ਰਹੇ, ਜਿਨ੍ਹਾਂ ਨੇ ਸਾਨੂੰ ਦੱਸਿਆ ਫੋਨ ਦੇ ਉੱਤੇ ਵੀ ਅਸੀਂ ਆਪਣੀ ਲੜਕੀ ਨੂੰ ਛੱਡਣ ਜਾ ਰਹੇ ਹਾਂ। ਤੇ ਜਦੋਂ ਮੈਂ ਗਿਆ ਵਾਂ ਉਦੋਂ ਵਰਿੰਦਰਜੀਤ ਸਿੰਘ ਤੇ ਸੰਦੀਪ ਸਿੰਘ ਆਪਸ ਵਿੱਚ ਗੱਲਬਾਤ ਕਰ ਰਹੇ ਆ ਤੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਤੇ ਮੈਂ ਮਤਲਬ ਹੈਲੋ ਹਾਈ ਕਰਕੇ ਗਾਂਹ ਲੰਘ ਗਿਆ। ਤੇ ਜਦੋਂ ਮੈਂ ਵਾਪਸ ਆਇਆ ਉਦੋਂ ਉੱਥੇ ਮੋਟਰਸਾਈਕਲ ਜ਼ਰੂਰ ਲੱਗਾ ਪਰ ਬੰਦਾ ਕੋਈ ਵੀ ਨਹੀਂ। ਜਦੋਂ ਮੈਂ ਆਪਣੀ ਲੜਕੀ ਨੂੰ ਅ, ਟਾਂਗਰਾ ਛੱਡ ਕੇ ਵਾਪਸ ਆਇਆ ਉਦੋਂ ਮੋਟਰਸਾਈਕਲ ਲੱਗਾ ਕੋਈ ਨਹੀਂ। ਮੈਨੂੰ ਨਹੀਂ ਪਤਾ ਵੀ ਉੱਥੇ ਲੜਾਈ ਹੋਈ ਕਿ ਨਹੀਂ, ਉਹਦੇ ਵਿੱਚ ਮੇਰੀ ਕੋਈ ਇੱਕ ਨਵੇਂ ਪੈਸੇ ਦੀ ਜਿਹੜੀ ਆ ਉਹ ਇਨਵੋਲਵਮੈਂਟ ਨਹੀਂ ਹੈਗੀ, ਪਰ ਉਹਨਾਂ ਤੇ ਵੀ ਲਲਕਾਰੇ ਦਾ ਪਰਚਾ। ਤੇ ਇਹ ਗੱਲ ਜਿਹੜੀ ਕਹੀ ਜਾ ਰਹੀ ਆ ਕਿ ਜਿਹੜਾ ਅ, ਸਿਰਫ ਜਿਹੜੀ ਆ ਆਹ ਬੰਦ ਕਰਾਉਣੀ ਜਿਹੜੀ ਵੀਡੀਓ ਪਾਉਂਦੇ ਆ। ਸਤਿਕਾਰਯੋਗ ਸਾਥੀਓ, ਇਹ ਸਾਡੀ ਆਵਾਜ਼ ਵਾ, ਸਾਡਾ ਸੰਵਿਧਾਨਕ ਹੱਕ ਹੈ, ਇਹ ਨਹੀਂ ਬੰਦ ਕਰਾਇਆ ਜਾ ਸਕਦਾ, ਕਿਉਂਕਿ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਆਪ ਆਖਿਆ ਵਾ ਕਿ ਜਿੰਨੇ ਵੀ ਅੱਜ ਤੱਕ WhatsApp number ਜਾਰੀ ਕੀਤੇ ਉਹ ਕਾਹਦੇ ਵਾਸਤੇ ਕੀਤੇ ਆ? ਵੀ ਵੀਡੀਓ ਪਾਓ।
ਵੀਡੀਓ ਪਾਉਣ ਦਾ ਕੀ ਮਤਲਬ ਆ? ਵੀ ਜਿਹੜਾ ਕੋਈ ਗਲਤ ਕਰਦਾ ਉਹ ਸਾਨੂੰ ਦੱਸੋ। ਤੇ ਜੇ ਕਿਤੇ ਮਾੜੀ ਇਹ ਵੀਡੀਓ ਪਾਤੀ ਦੇ ਵਿੱਚ ਏਡੀ ਕਿਹੜਾ ਵੱਡਾ ਪਹਾੜ ਟੁੱਟ ਗਿਆ? ਸੋ ਇਹਦੇ ਉੱਤੇ ਜਿਹੜੇ ਆ ਜਿਹੜੇ ਪਰਚੇ ਆ, ਪਰਚਿਆਂ ਦੀ ਕਵਾਇਦ ਵਾ, ਇਹ ਬੰਦ ਹੋਣੀ ਚਾਹੀਦੀ ਆ। ਪਿੰਡ 'ਚ ਭਾਈਚਾਰਾ ਜਿਹੜਾ ਵਾ ਉਹ ਸਾਂਝਾ ਹੋਣਾ ਚਾਹੀਦਾ। ਇਹ ਬੇਨਤੀ ਆ ਸਰਕਾਰ ਨੂੰ ਵੀ ਜੇ ਨਾ ਬੰਦ ਕੀਤਾ ਫਿਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰੇ ਦੇ ਉੱਤੇ ਸੰਘਰਸ਼ ਆਰੰਭੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।